ਲੋਕੋ, ਗੱਲ ਇਹ ਹੈ, ਮੈਂ ਉਹਨਾਂ ਦੀ ਮਾਫੀ ਦਾ ਸਵਾਗਤ ਕਰਦਾ ਹਾਂ, ਲੇਕਿਨ ਕਈ ਵਾਰੀ ਹੁੰਦਾ ਨਾ ਕਿ ਬੱਚਾ ਹਮੇਸ਼ਾ ਹਰ ਕਦਮ ਤੇ, ਹਰ ਚੀਜ਼ ਤੇ ਲੇਟ ਹੋ ਜਾਂਦਾ ਹੈ। ਕਈ ਸਾਲਾਂ ਬਾਅਦ ਜਦੋਂ ਅਕਾਲੀ ਦਲ, ਕਾਂਗਰਸ ਤੇ ਆਮ ਲੋਕ ਤੇ ਜਥੇਬੰਦੀਆਂ ਤੇ ਸੰਤ ਮਹਾਤਮਾ, ਜਿਹੜਾ ਸੰਤ ਸਮਾਜ ਸੀ, ਉਹ ਕਹਿੰਦਾ ਸੀ ਵੀ ਇਹ ਗੁਨਾਹ ਸੁਖਬੀਰ ਸਿੰਘ ਬਾਦਲ ਨੇ, ਅਕਾਲੀ ਦਲ ਨੇ ਕੀਤਾ ਹੈ, ਔਰ ਬਹੁਤ ਸਾਰੇ ਲੋਕ ਅਕਾਲੀ ਦਲ ਛੱਡ ਵੀ ਗਏ ਸੀ। ਹੁਣ ਕਿਸੇ ਨੇ ਰਾਏ ਦਿੱਤੀ ਵੀ ਪਹਿਲਾਂ ਤੂੰ ਆਪਦੇ ਉਸ ਗੁਨਾਹ ਦੀ ਕਮ ਸੇ ਕਮ ਮਾਫੀ ਮੰਗ, ਫੇਰ ਅਸੀਂ ਸੋਚ ਸਕਦੇ ਹਾਂ ਕਿ ਤੇਰੇ ਨਾਲ ਖੜੇ ਹੋਣ ਦਾ ਜਾਂ ਨਹੀਂ ਹੋਣ ਦਾ। ਜਿਹੜੀਆਂ ਗੱਲਾਂ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ ਕਿ ਬਰਗਾੜੀ ਦੇ ਝੂਠੇ ਦੋਸ਼ ਸਾਡੇ ਤੇ ਲਾਏ ਜਾ ਰਹੇ ਨੇ, ਅਸੀਂ ਕੁਝ ਨਹੀਂ ਕੀਤਾ। ਵਾਰ-ਵਾਰ ਉਹ ਕਹਿੰਦੇ ਕਿ ਸਾਹਮਣੇ ਆ ਜਾਏਗਾ ਸਭ ਕੁਝ। ਕਈ ਵਾਰੀ ਹਰਸਿਮਰਤ ਜੀ ਨੇ ਕਿਹਾ, ਕਈ ਵਾਰੀ ਉਹਨਾਂ ਨੇ ਕਿਹਾ ਕਿ ਚਲੋ ਆਪਦਾ ਆਪਦਾ ਜੰਤਰ ਮੰਤਰ ਤੰਤਰ ਲਾ ਕੇ ਕਈ ਵਾਰੀ ਉਹਨਾਂ ਨੂੰ ਕੋਰਟਾਂ ਚੋਂ ਵੀ ਰਿਲੀਫ ਮਿਲ ਗਿਆ। ਔਰ ਤੁਸੀਂ ਦੇਖਿਆ ਉਹਨਾਂ ਨੇ ਚੀਕ ਚੀਕ ਕੇ ਲੋਕ ਇਹ ਕਹਿ ਰਹੇ ਸੀ ਸਾਨੂੰ ਬਰਗਾੜੀ ਦਾ ਇਨਸਾਫ ਹੋਣਾ ਚਾਹੀਦਾ। ਇਹ ਕਹਿ ਰਹੇ ਸੀ ਇਹ ਗਲਤ ਹੈ, ਅਸੀਂ ਕੁਝ ਕੀਤਾ ਹੀ ਨਹੀਂ ਹੈ, ਇਹ ਸਾਡੇ ਨਾਲ ਰਾਜਨੀਤਿਕ ਪਾਰਟੀਆਂ ਧੱਕਾ ਕਰ ਰਹੀਆਂ ਨੇ, ਇਹ ਕਾਂਗਰਸ ਧੱਕਾ ਕਰ ਰਹੀ ਹੈ ਵਾਰ-ਵਾਰ ਸਾਡੇ ਨਾਲ, ਆਮ ਆਦਮੀ ਪਾਰਟੀ ਜਾਂ ਦੂਜੀਆਂ ਪਾਰਟੀਆਂ ਧੱਕਾ ਕਰ ਰਹੀਆਂ। ਕਮ ਸੇ ਕਮ ਕਈ ਸਾਲਾਂ ਬਾਅਦ ਦੋ ਗੁਨਾਹ ਕਰ ਲਏ ਨਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ। ਪਹਿਲਾ ਗੁਨਾਹ ਤਾਂ ਤੁਸੀਂ ਬਹੁਤ ਵੱਡਾ ਅਪਰਾਧ ਕੀਤਾ ਹੈ, ਉਹਦੀ ਮਾਫੀ ਮੈਂ ਤਾਂ ਦੇ ਨਹੀਂ ਸਕਦਾ, ਨਾ ਕੋਈ ਵਿਅਕਤੀ ਵਿਸ਼ੇਸ਼ ਦੇ ਸਕਦਾ ਹੈ, ਜੋ ਗੁਰੂ ਦੀ ਬੇਅਦਬੀ ਹੈ, ਜਿਹੜਾ ਗੁਰੂ ਸਰਵਉੱਚ ਹੈ, ਜਿਹਦੇ ਕਰਕੇ ਅਸੀਂ ਇਸ ਦੁਨੀਆ ਤੇ ਤੁਰੇ ਫਿਰਦੇ ਹਾਂ। ਪਹਿਲਾਂ ਤਾਂ ਉਹ ਗੁਨਾਹ ਕੀਤਾ, ਘੋਰ ਗੁਨਾਹ। ਗੁਨਾਹਾਂ ਦੀ ਮਾਫੀ ਹੁੰਦੀ ਹੈ ਕਿਸੇ ਕੋਈ ਗੁਨਾਹ ਦੀ, ਘੋਰ ਗੁਨਾਹ ਕਰ ਲਿਆ ਤੁਸੀਂ। ਕਿਸ ਤਰ੍ਹਾਂ ਦੋ ਸੌ ਤੋਂ ਵੱਧ ਵੱਧ ਬੇਅਦਬੀ ਹੋਈ ਤੇ ਫਿਰ ਗੁਰੂ ਦੇ ਸਿੱਖਾਂ ਨਾਲ ਜੋ ਹੋਈ, ਕਤਲੇਆਮ ਹੋਇਆ, ਉਹ ਸਾਰੀ ਦੁਨੀਆ ਜਾਣਦੀ ਹੈ। ਦੂਜਾ ਅਪਰਾਧ ਇਹ ਕੀਤਾ ਤੁਸੀਂ, ਕਈ ਸਾਲਾਂ ਤੋਂ ਬਾਅਦ ਲੋਕਾਂ ਨੂੰ ਇਹ ਕਿਹਾ ਵੀ ਹਾਂ ਮੇਰੇ ਤੋਂ ਗੁਨਾਹ ਹੋਇਆ ਹੈ, ਕਈ ਸਾਲਾਂ ਬਾਅਦ ਕਬੂਲਿਆ। ਚੰਗਾ ਹੁੰਦਾ ਕਿ ਗੁਨਾਹ ਕਰਕੇ ਵੇਲੇ ਨਾਲ ਹੀ ਕਬੂਲ ਲਏ ਜਾਂਦੇ। ਇਸੇ ਮੈਂ ਕਹਿਣਾ ਹੈ ਕਿ ਸਹੀ ਸਮੇਂ ਤੇ ਸਹੀ ਵਕਤ ਤੇ ਕਿਸ ਸਮੇਂ ਕੀ ਬੋਲਣਾ ਹੈ, ਕਿਸ ਜਗ੍ਹਾ ਤੇ ਕੀ ਬੋਲਣਾ ਹੈ, ਇਹਦਾ ਅੰਦਾਜ਼ਾ ਇਹਨਾਂ ਲੋਕਾਂ ਨੂੰ ਹੋਣਾ ਚਾਹੀਦਾ ਹੈ। ਇਹ ਵੀ ਇਹਨਾਂ ਨੇ ਉਹ ਜਦੋਂ ਕਾਲੇ ਕਾਨੂੰਨ ਹੋਏ ਸੀ, ਖੇਤੀ ਕਾਲੇ ਕਾਨੂੰਨ ਆਏ, ਹਰਸਿਮਰਤ ਕੌਰ ਜੀ ਨੇ ਕੈਬਨਿਟ ਸਾਈਨ ਕਰਤੇ। ਕਰਨ ਤੋਂ ਬਾਅਦ ਇਹ ਲੋਕਾਂ ਨੂੰ ਇੱਥੇ ਤਸੱਲੀ ਕਰਾਉਣ ਲੱਗ ਪਏ ਵੀ ਇਹ ਕਾਨੂੰਨਾਂ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ ਹੋਏਗਾ। ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਵੀ ਆਉਣਾ ਪਿਆ ਬਾਹਰ ਕਿ ਇਹ ਕਾਨੂੰਨ ਤੁਹਾਡੇ ਲਈ ਅੱਛੇ ਹੈ, ਇਹਨਾਂ ਨਾਲ ਕੋਈ ਖਰਾਬੀ ਨਹੀਂ ਹੋਣ ਲੱਗੀ, ਅਸੀਂ ਤੁਹਾਡੇ ਜ਼ਿੰਮੇਦਾਰ ਹੈ।
ਕਾਨੂੰਨਾਂ ਦੇ ਉਹ ਪੋਸਟਰ ਲਾ ਦਿੱਤੇ ਗਏ ਪਿੰਡਾਂ ਦੇ ਵਿੱਚ ਵੀ ਆ ਇਹਦੇ ਫਾਇਦੇ ਹੋਣਗੇ। ਫਿਰ ਜਦੋਂ ਲੋਕਾਂ ਦਾ ਰੋਹ ਵੇਖਿਆ, ਲੋਕਾਂ ਦਾ ਰੋਹ ਵੇਖਿਆ, ਲੋਕ ਗੇਟ ਤੇ ਬੈਠ ਕੇ ਆ ਗਏ ਤੇ ਹਰਸਿਮਰਤ ਕੌਰ ਜੀ ਨੇ ਅਸਤੀਫਾ ਦੇਣਾ ਪਿਆ। ਫਿਰ ਉਹਨਾਂ ਕਾਨੂੰਨਾਂ ਦੇ ਖਿਲਾਫ ਹੋ ਗਏ। ਜਨਤਾ ਸਮਝ ਗਈ ਕਿ ਕਹਾਣੀ ਕੀ ਹੈ। ਕਿਸੇ ਨੇ ਇਹਨਾਂ ਨੂੰ ਰਾਏ ਦਿੱਤੀ ਕਿ ਅਸਤੀਫਾ ਦੇ ਦਿਓਗੇ ਤਾਂ ਸ਼ਾਇਦ ਲੋਕ ਤੁਹਾਨੂੰ ਇਸ ਗੱਲ ਦੀ ਮਾਫੀ ਦੇ ਦੇਣ, ਪਰ ਲੋਕਾਂ ਨੇ ਮਾਫੀ ਦਿੱਤੀ ਨਹੀਂ, ਕਿਉਂਕਿ ਉਹ ਬਹੁਤ ਵੱਡਾ ਅਪਰਾਧ ਸੀਗਾ। ਉਹ ਪੰਜਾਬ ਦੇ ਉਹਨਾਂ ਲੋਕਾਂ ਨਾਲ ਧੋਖਾ ਸੀ ਜਿਨ੍ਹਾਂ ਨੇ ਤੁਹਾਨੂੰ ਸਾਰੀ ਉਮਰ ਗੱਦੀ ਤੇ ਬਿਠਾਇਆ। ਤੇ ਹੁਣ ਵੀ ਮਾਫੀ ਜਿਹੜਾ ਉਹ ਜੇ ਵੇਲੇ ਨਾਲ ਉੱਥੇ ਅਸੀਂ ਦਿੰਦੇ ਤਾਂ ਚੰਗੀ ਗੱਲ ਸੀ। ਹੁਣ ਇੱਕ ਵੇਲੇ ਦੀਆਂ ਜਿਹੜੀਆਂ ਨਾ ਉਹ ਟੱਕਰਾਂ ਹੁੰਦੀਆਂ ਜਨਾਬ। ਪਰ ਚਲੋ ਕਮ ਸੇ ਕਮ ਹੁਣ ਸੁਖਬੀਰ ਸਿੰਘ ਬਾਦਲ ਇਹ ਨਹੀਂ ਕਹਿਣਗੇ ਕਿ ਮੇਰੇ ਨਾਲ ਕੋਈ ਸਿਆਸੀ ਬੰਦਾ ਜਾਂ ਕੋਈ ਰਾਜਨੀਤਿਕ ਪਾਰਟੀਆਂ ਸਾਡੇ ਤੇ ਗਲਤ ਇਲਜ਼ਾਮ ਲਾ ਰਹੀਆਂ, ਤੇ ਉਹਨਾਂ ਨੇ ਆਪਦਾ ਗੁਨਾਹ ਕਈ ਸਾਲਾਂ ਬਾਅਦ ਕਬੂਲ ਲਿਆ।
ਪਰ ਇਹਦੇ ਚ ਵੜਿੰਗ ਸਾਹਿਬ, ਇੱਕ ਗੱਲ ਉਹਨਾਂ ਨੇ ਹੋਰ ਕਹੀ, ਉਹ ਕਹਿੰਦੇ ਵੀ ਜਾਂਦੇ ਜਾਂਦੇ ਜੇਕਰ ਕਿਸੇ ਨੂੰ ਸਾਡੇ ਫੈਸਲਿਆਂ ਕਰਕੇ ਕੋਈ ਨੁਕਸਾਨ ਹੋਇਆ ਹੋਵੇ, ਕਿਉਂਕਿ ਤੁਹਾਡੀ ਸਰਕਾਰ ਦੇ ਸਮੇਂ ਕਮਿਸ਼ਨ ਬਣਾਇਆ ਗਿਆ ਸੀ, ਬਕਾਇਦਾ ਤੌਰ ਤੇ ਕਈ ਮਾਮਲੇ ਨੇ ਜਿਹੜੇ ਰੱਦ ਕੀਤੇ ਗਏ ਸੀਗੇ ਕਿ ਪੁਰਾਣੀ ਸਰਕਾਰਾਂ ਨੇ ਗਲਤ ਦਿੱਤੇ, ਉਹ ਚੀਜ਼ਾਂ ਲੱਗਦਾ ਵੀ ਉਹਨਾਂ ਉਹਨਾਂ 'ਚ ਵੀ ਲੋਕ ਮਾਫੀ ਦੇ ਦੇਣਗੇ, ਕਿਉਂਕਿ ਕਈ ਲੋਕਾਂ ਨੂੰ ਤਾਂ ਨਿੱਜੀ ਤੌਰ ਤੇ ਦੇਖਿਆ ਵੀ ਨੁਕਸਾਨ ਹੋਇਆ ਜਾਂ ਪਰਚੇ ਹੋਏ।
ਦੇਖੋ, ਮੈਂ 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 ਤੁਹਾਨੂੰ ਦੱਸਦਾ ਕਿ ਮਾਫੀ ਹੁੰਦੀ ਹੈ, ਕਿਸੇ ਨੇ ਕਿਸੇ ਨੂੰ ਕੁਝ ਕਹਿਤਾ, ਕੋਈ ਗਲਤ ਕੰਮ ਕਰ ਲਿਆ, ਕੋਈ ਕਰਪਸ਼ਨ ਕਰ ਲਈ, ਕਿਸੇ ਨੇ ਹੋਰ ਕਰ ਲਿਆ, ਇਹ ਬਹੁਤ ਵੱਡੀ ਗੱਲ ਹੈ। ਇਹ ਤਾਂ ਇਹਦੇ ਤੇ ਮੈਂ ਕਿਵੇਂ ਕਹਿ ਸਕਦਾ ਕਿ ਮਾਫੀ? ਜੋ ਇਹ ਅਪਰਾਧ ਹੈ, ਇਹ ਇਹ ਤਾਂ ਉਸ ਗੁਰੂ ਨਾਲ ਹੀ ਬਲਕਿ ਧੋਖਾ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਹੋਇਆ, ਕਿਵੇਂ ਹੋਇਆ। ਉਹਨਾਂ ਨੇ ਆਪ ਕਿਹਾ ਵੀ ਬਾਦਲ ਸਾਹਿਬ ਚਾਹੁੰਦੇ ਸੀ, ਮਰਨ ਤੋਂ ਪਹਿਲਾਂ ਵੀ ਮੇਰੇ ਨਾਲ ਕਈ ਵਾਰੀ ਗੱਲ ਕੀਤੀ ਉਹਨਾਂ ਨੇ। ਇਹਦਾ ਮਤਲਬ ਬਾਦਲ ਸਾਹਿਬ ਨੂੰ ਵੀ ਵਿਚਾਰਿਆਂ ਨੂੰ ਸੱਚ ਬੁਲਾ ਦੇਣਾ ਚਾਹੀਦਾ ਸੀ ਜਾਣ ਤੋਂ ਪਹਿਲਾਂ ਪਹਿਲਾਂ। ਕਿੱਡੀ ਵੱਡੀ ਗੱਲ ਹੈ, ਤੁਹਾਨੂੰ ਛੇ ਵਾਰ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਇਸ ਸਿੱਖੀ ਦੇ ਨਾਂ ਤੇ ਬਣੇ, ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਤੇ ਬਣੇ, ਇਸ ਗੁਰੂ ਦੇ ਨਾਂ ਤੇ ਬਣੇ, ਔਰ ਉਸੇ ਗੁਰੂ ਨਾਲ ਐਡਾ ਵੱਡਾ ਅਪਰਾਧ। ਹਜੇ ਕਈਆਂ ਦੇ ਮਨ 'ਚ ਸ਼ੰਕਾ ਸੀਗੀ, ਜਿਹੜੇ ਲੋਕ ਇਹਨਾਂ ਨਾਲ ਜੁੜੇ ਹੋਏ ਸਨ ਉਹਨਾਂ ਨੂੰ, ਕਿਉਂਕਿ ਕਈ ਸਾਲਾਂ ਦੇ ਜੁੜੇ ਐ, ਉਹਨਾਂ ਨੂੰ ਲੱਗਦਾ ਕਿ ਇਹ ਪਰਿਵਾਰ ਜਿਹੜਾ ਨੰਗੇ ਪੈਰੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਹੈ, ਬੂਟ ਪਾਲਿਸ਼ ਕਰਦਾ ਹੈ, ਇਹ ਕਿੱਦਾਂ ਅਪਰਾਧ ਕਰ ਸਕਦਾ? ਇਹ ਕਿੱਚੜ ਜਿਹੜੇ ਆਪੋਜੀਸ਼ਨ ਪਾਰਟੀ ਵਾਲੇ ਸਿੱਟ ਰਹੇ ਹੈ। ਪਰ ਅੱਜ ਉਹਨਾਂ ਨੂੰ ਵੀ ਇਹ ਜਚ ਗਏ, ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਉਹਨਾਂ ਨੂੰ ਵੀ ਇਹ ਲੱਗ ਗਿਆ ਕਿ ਅਪਰਾਧ ਤਾਂ ਕੀਤਾ ਸੀ। ਇਹਦਾ ਮਤਲਬ ਇਹਦਾ ਮਤਲਬ ਇੰਨੇ ਸਾਲ ਸਟੇਜਾਂ ਤੇ ਚੜ੍ਹ ਕੇ ਸੁਖਬੀਰ ਸਿੰਘ ਬਾਦਲ ਸਾਹਿਬ ਝੂਠ ਬੋਲ ਰਿਹਾ ਬੋਲਦੇ ਰਹੇ ਅਕਾਲੀ ਦਲ ਵਾਲੇ। ਅੱਜ ਨਾਲ ਵਾਲਾ ਸਾਥੀ ਸੋਚੇਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ ਕਿ ਅਪਰਾਧ ਤਾਂ ਕੀਤਾ ਸੀ, ਤੇ ਜੇ ਅਪਰਾਧ ਇਹ ਕਰਕੇ ਗੁਰੂ ਨਾਲ ਅਪਰਾਧ ਹੋ ਸਕਦਾ ਤੇ ਸਾਡੇ ਨਾਲ ਕੀ ਹੋਏਗਾ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ।